ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Anakh Punjab Tv ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। ਦੱਸਦੀ ਕਿ Tarn Taran ਜ਼ਿਮਨੀ ਚੋਣ ਹੋਈ ਸੀ, ਜਿਸ ਤੋਂ ਬਾਅਦ ਅੱਜ ਇਹਨਾਂ ਦੇ ਨਤੀਜੇ ਐਲਾਨ ਕਰ ਦਿੱਤੇ ਗਏ। ਨਤੀਜਿਆਂ ਦੇ ਵਿੱਚ Aam Aadmi Party ਦੀ ਵੱਡੀ ਜਿੱਤ ਹੋਈ ਹੈ। ਵਿਰੋਧੀਆਂ ਨੂੰ ਪਛਾੜਦੇ ਹੋਏ Aam Aadmi Party ਦੇ ਉਮੀਦਵਾਰ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ। ਦੱਸਦੇ ਕਿ ਪਹਿਲਾਂ ਜਿਹੜੀ ਆ ਜਦੋਂ ਰੁਝਾਨ ਚੱਲਿਆ ਸੀ, VOTING ਦੀ ਗਿਣਤੀ ਸ਼ੁਰੂ ਹੋਈ ਸੀ ਤੇ ਇਸ ਦੇ ਵਿੱਚ ਸ਼੍ਰੋਮਣੀ Akali Dal ਮੋਹਰੀ ਬਣੀ ਸੀ ਤੇ ਜਿੱਥੇ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਸੀ ਕਿ ਬਾਜੀ ਜਿਹੜੀ ਆ ਅੱਜ ਸ਼੍ਰੋਮਣੀ Akali Dal ਦੇ ਹੱਕ ਦੇ ਵਿੱਚ ਜਾਏਗੀ, ਪਰ ਜਿਸ ਤਰੀਕੇ ਦੇ ਨਾਲ Aam Aadmi Party ਦੇ ਵੱਲੋਂ ਸ਼੍ਰੋਮਣੀ Akali Dal ਨੂੰ ਹਰਾ ਦਿੱਤਾ ਗਿਆ ਅਤੇ ਜਿੱਤ ਹਾਸਲ ਕੀਤੀ ਗਈ, ਜਿਸ ਤੋਂ ਬਾਅਦ ਜਿਹੜਾ ਪੂਰਾ ਹੀ ਪਲਟਾ ਪਲਟ ਗਿਆ। ਸੋ ਇਸੇ ਦੌਰਾਨ ਦੱਸਦੀਏ ਕਿ ਹੁਣ ਜਿਹੜੇ ਨਤੀਜੇ ਲਗਾਤਾਰ ਸਾਹਮਣੇ ਆਉਣ ਤੋਂ ਬਾਅਦ Aam Aadmi Party ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਉਮੀਦਵਾਰ ਦੇ ਵੱਲੋਂ ਲੱਡੂ ਵੰਡੇ ਜਾ ਰਹੇ ਨੇ, ਜਿੱਤ ਦੇ ਜਸ਼ਨ ਮਨਾਏ ਜਾ ਰਹੇ ਨੇ। ਉੱਥੇ ਹੀ ਇਸ ਮਾਮਲੇ ਨੂੰ ਲੈ ਕੇ, ਇਸ ਚੋਣਾਂ ਨੂੰ ਲੈ ਕੇ ਮੇਰੇ ਨਾਲ ਹੈਪੀ ਜੋ ਕਿ ਸਾਥੀ ਮੌਜੂਦ ਨੇ ਤੇ ਗੱਲਬਾਤ ਕਰਦੇ ਹਾਂ। ਹੈਪੀ, ਜਿਸ ਤਰੀਕੇ ਦੇ ਨਾਲ Tarn Taran ਜ਼ਿਮਨੀ ਚੋਣ ਦੇ ਵਿੱਚ Aam Aadmi Party ਦੇ ਵੱਲੋਂ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਗਈ, ਕੀ ਕੁਝ ਕਹਿਣਾ ਹੈ?
ਜੀ। ਇਸ ਦੇ ਵਿੱਚ ਦੇਖਿਆ ਜਾਵੇ, ਪਹਿਲੇ, ਦੂਜੇ, ਤੀਜੇ ਰਾਉਂਡ ਦੇ ਵਿੱਚ ਤਾਂ ਅਕਾਲੀ ਅੱਗੇ ਚੱਲ ਰਹੀ ਸੀ ਤੇ ਉਸ ਤੋਂ ਬਾਅਦ ਆਪ ਦੀ ਜਿੱਤ ਬਰਕਰਾਰ ਰਹੀ, ਕਿਉਂਕਿ ਉਸ ਤੋਂ ਬਾਅਦ ਜਿਹੜੇ ਆਪ ਦੇ ਜਿਹੜੇ ਰੁਝਾਨ ਆਏ ਨੇ ਉਹਨਾਂ ਵਿੱਚ ਇਹਨਾਂ ਦੀ ਬੜਤ ਬਣਾਈ ਬਣਾਈ ਰੱਖੀ ਆਪ ਨੇ। ਤੇ Tarn Taran ਜ਼ਿਮਨੀ ਚੋਣਾਂ ਨੂੰ Aam Aadmi Party ਦੀ ਵੱਡੀ ਜਿੱਤ ਨੇ ਵਿਰੋਧੀਆਂ ਦੇ ਧਿਰਾਂ ਨੂੰ ਚਿੰਤਾ ਕਰ ਦਿੱਤਾ ਹੈ ਅਤੇ ਨਾਲ ਹੀ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਉਣ ਵਾਲੀਆਂ ਚੁਣੌਤੀਆਂ ਵੀ ਇਸ ਜ਼ਮੀਨੀ ਹੋ ਚੋਣ 'ਚ ਪਾਰਟੀ ਦੇ ਸਾਹਮਣੇ ਆ ਗਈਆਂ ਹਨ। ਇਸ ਜ਼ਿਮਨੀ ਚੋਣ ਨੂੰ ਦੌਰਾਨ Akali Dal ਦਾ ਦੂਜੇ ਨੰਬਰ ਤੇ ਆਉਣ ਤੇ Aam Aadmi Party ਨੂੰ ਚੁਕੰਨਾ ਕਰਨ ਵਾਲਾ ਹੈ। ਫਿਲਹਾਲ ਇਸ ਜ਼ਮੀਨੀ ਚੋਣ ਦੇ ਨਤੀਜੇ ਹੈਰਾਨ ਕਰਨ ਵਾਲੇ ਹਨ। ਜਿੱਥੇ Akali Dal ਪੰਜਾਬ 'ਚ ਕੋਈ ਆਧਾਰ ਨਹੀਂ ਰਿਹਾ ਸੀ, ਉੱਥੇ ਹੀ Akali Dal ਉਮੀਦਵਾਰ ਬੀਬੀ ਸੁਖਵਿੰਦਰ ਕੌਰ ਨੇ ਦੂਜੇ ਨੰਬਰ ਤੇ ਆ ਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। Akali Dal ਨੇ ਇਹਨਾਂ ਚੋਣਾਂ ਦੌਰਾਨ ਪੰਜਾਬ ਦਾ ਕਮਬੈਕ ਦਾ ਅਲਾਰਮ ਵਜਾ ਦਿੱਤਾ ਹੈ। ਉੱਥੇ ਹੀ ਜੇਕਰ ਵਾਰਿਸ ਪੰਜਾਬ ਪਾਰਟੀ ਦੀ ਗੱਲ ਕਰੀਏ ਤਾਂ ਪਾਰਟੀ ਦੇ ਨਤੀਜੇ ਤੀਜੇ ਨੰਬਰ ਤੇ ਰਹੀ ਹੈ। ਕਾਂਗਰਸ ਪਾਰਟੀ ਨੂੰ ਲੈ ਕੇ ਸਭ ਤੋਂ ਵੱਡੀ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਉਸ ਨੇ ਸਿਆਸੀ ਮਾਹਿਰਾਂ ਨੂੰ ਸੋਚਣਾ ਵਿੱਚ ਪਾ ਦਿੱਤਾ ਹੈ ਤੇ Akali Dal ਦੋ ਹੋਣ ਦੇ ਬਾਵਜੂਦ ਵੀ ਕਾਂਗਰਸ ਚੌਥੇ ਨੰਬਰ ਤੇ ਰਹੀ। ਤੇ ਪੰਜਾਬ ਦੀ ਵਿਧਾਨ ਸਭਾ ਚੋਣਾਂ 'ਚ ਸਿਰਫ ਇੱਕ ਸਾਲ ਦਾ ਸਮਾਂ ਰਹਿ ਗਿਆ ਹੈ ਤੇ ਪਾਰਟੀ ਵੱਲੋਂ ਲੋਕਾਂ ਨੂੰ ਮੁਫਤ ਬਿਜਲੀ ਦੇਣ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਵਿਕਾਸ ਕਾਰਜਾਂ ਨੂੰ ਹੁਣ ਤੱਕ ਕੀਤੇ ਗਏ ਹਨ ਅਤੇ ਲੋਕ ਹੁਣ ਵਿਰੋਧੀ ਪਾਰਟੀਆਂ ਨੂੰ ਚੁਣ ਕੇ ਆਪਣੇ ਵਿਕਾਸ ਕਾਰਜਾਂ ਨੂੰ ਰੋਕਣਾ ਨਹੀਂ ਚਾਹੁੰਦੇ। ਇਸ ਤੋਂ ਇਲਾਵਾ ਪਾਰਟੀ ਦੇ ਤਿੰਨ ਵਾਰ ਵਿਧਾਇਕ ਰਹੇ ਹਰ Harmeet Singh Sandhu ਨੂੰ ਉਮੀਦਵਾਰ ਬਣਾ ਕੇ ਸਿਆਸੀ ਦਬਾਅ ਖੇਡਿਆ ਹੈ ਤੇ Akali Dal ਦੋ ਫਾੜ ਹੋਣ ਦਾ ਫਾਇਦਾ ਪਾਰਟੀ ਨੂੰ ਮਿਲਦਾ ਹੈ। ਦੇਖਿਆ Aam Aadmi Party ਲਈ ਇਹ ਜਿੱਤ ਬੇਹੱਦ ਖਾਸ ਮੰਨੀ ਜਾ ਰਹੀ ਹੈ। ਜੀ
ਉੱਥੇ ਹੀ ਦੇਖਿਆ ਜਾਵੇ, ਜਿਵੇਂ ਹੁਣ Akali Dal ਦੀ ਗੱਲ ਕੀਤੀ ਆ, Akali Dal ਦੂਜੇ ਨੰਬਰ ਤੇ ਰਹੀ ਆ।
ਜੀ
ਹਾਲਾਂਕਿ ਜਿਹੜਾ ਕਾਫੀ ਚੰਗੇ ਸੰਕੇਤ ਮਿਲ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਚੋਣਾਂ ਹੋਣੀਆਂ ਨੇ, ਉਸ ਨੂੰ ਲੈ ਕੇ ਕਿਤੇ ਨਾ ਕਿਤੇ Akali Dal ਜਿਹੜੀ ਆ Aam Aadmi Party ਨੂੰ ਟੱਕਰ ਦੇ ਸਕਦੀ ਹੈ। ਸੋ ਇਸ ਦੇ ਵਿੱਚ ਤੁਸੀਂ ਕੀ ਮੰਨਦੇ ਹੋ ਕਿ ਕਿਉਂ ਜਿਹੜੀ ਹੈ ਜਿਸ ਤਰੀਕੇ ਦੇ ਨਾਲ Akali Dal ਦੂਜੇ ਨੰਬਰ ਤੇ ਆ ਗਈ ਹੈ, ਹਾਲਾਂਕਿ ਪਹਿਲੀਆਂ ਚੋਣਾਂ ਦੇ ਵਿੱਚ Akali Dal ਜਿਹੜੀ ਹੈ ਪਿੱਛੇ ਰਹੀ ਹੈ ਤੇ ਕਾਂਗਰਸ ਮੋਹਰੀ ਰਹਿੰਦੀ ਰਹੀ ਹੈ, ਤਾਂ ਕੀ ਤੁਸੀਂ ਇਸ ਦੇ ਵਿੱਚ ਕਾਰਨ ਮੰਨਦੇ ਹੋ?
ਮੈਮ, ਦੇਖਿਆ ਜਾਵੇ ਜਿਹੜੇ ਪਿਛਲੇ ਪਿਛਲੀਆਂ ਚੋਣਾਂ ਹੁੰਦੀਆਂ ਸੀ, ਉਸ ਦੇ ਵਿੱਚ Akali Dal ਪਿਛੜਦਾ ਹੀ ਨਜ਼ਰ ਆ ਰਿਹਾ ਸੀ, ਪਰ ਜਿਹੜੀ ਇਹ ਚੋਣ ਹੋਈ ਹੈ ਇਸ ਦੇ ਵਿੱਚ Akali Dal ਦੂਸਰੇ ਨੰਬਰ ਤੇ ਆ ਕੇ ਲੱਗਦਾ ਕਿ ਦੋ ਹਜ਼ਾਰ ਸਤਾਈ ਦੀ ਚੋਣਾਂ ਦੀ ਇਹ ਪੂਰੀ ਫੁੱਲ ਤਿਆਰੀ ਕਰ ਚੁੱਕੇ ਨੇ ਤੇ Akali Dal ਦੇ ਦੂਜੇ ਨੰਬਰ ਤੇ ਆਉਣੇ ਚੰਗੇ ਸੰਕੇਤ। Akali Dal ਪੰਜਾਬ ਦੇ ਪੂਰੇ ਹਿੱਸਿਆਂ ਤੇ ਚੱਲ ਰਹੀ ਸੀ, ਪਰ ਜਿਸ ਜ਼ਮੀਨੀ ਦੌਰਾਨ ਪਾਰਟੀ ਨੂੰ ਦੂਜੇ ਨੰਬਰ ਤੇ ਰਹੀ ਤੇ ਜੋ ਪਾਰਟੀ ਲਈ ਇੱਕ ਚੰਗਾ ਸੰਕੇਤ ਹੈ। ਇਸ ਤੋਂ ਇਲਾਵਾ ਹੜ੍ਹ ਦੌਰਾਨ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਦੀ ਮਦਦ ਕਰਨ ਵੀ ਕਿਤੇ ਨਾ ਕਿਤੇ Akali Dal ਨੂੰ ਫਾਇਦਾ ਪਹੁੰਚਿਆ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਲੋਕ ਵੀ ਇਹ ਸਮਝ ਚੁੱਕੇ ਹਨ ਕਿ ਸਿਆਸਤ 'ਚ ਖੇਤਰੀ ਪਾਰਟੀਆਂ ਦਾ ਹੋਣਾ ਬੇਹੱਦ ਜ਼ਰੂਰੀ ਹੈ, ਜਿਸ ਕਾਰਨ Akali Dal ਨੂੰ ਵੱਡਾ ਲਾਭ ਮਿਲਿਆ ਹੈ ਅਤੇ ਇਸ ਚੋਣਾਂ ਦੌਰਾਨ ਪਾਰਟੀ ਦੇ ਕਮਬੈਕ ਦੇ ਸੰਦੇਸ਼ ਦਿੱਤੇ ਹਨ।
ਹਾਂ, ਉੱਥੇ ਜੇ ਦੇਖਿਆ ਜਾਵੇ Akali Dal ਤੋਂ ਬਾਅਦ ਜਿਹੜੀ ਹੈ ਕਾਂਗਰਸ ਦੀ ਵਾਰੀ ਆਉਂਦੀ ਹੈ। ਹਾਲਾਂਕਿ ਕਾਂਗਰਸ ਇਸ ਵਾਰ ਜਿਹੜੀ ਆ ਕਾਫੀ ਪਿੱਛੇ ਰਹੀ ਹੈ, ਤੀਜੇ ਚੌਥੇ ਨੰਬਰ ਤੇ ਰਹੀ ਹੈ, ਤੇ ਉੱਥੇ ਹੀ ਕੀ ਕਾਰਨ ਮੰਨਦੇ ਹੋ ਕਿ ਇਸ ਵਾਰ ਕਾਂਗਰਸ ਜਿਹੜੀ ਹੈ ਪਿੱਛੇ ਹੋ ਗਈ ਹੈ? ਹਾਲਾਂਕਿ ਇਹਨਾਂ ਦੇ ਵੱਲੋਂ ਵੀ ਚੋਣਾਂ ਦੇ ਦੌਰਾਨ ਪ੍ਰਚਾਰ ਜਿਹੜਾ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਗਿਆ ਸੀ।
ਜੀ ਕਾਂਗਰਸ ਦੀ ਹਾਰ ਦੇ ਇਹ ਵੀ ਕਾਰਨ ਹੋ ਸਕਦੇ ਨੇ ਜਿਹੜੀ ਉਹ ਚੌਥੇ ਨੰਬਰ ਤੇ ਆਈ ਹੈ। ਕਾਂਗਰਸ ਦੀ ਹਾਰ ਦਾ ਮੁੱਖ ਕਾਰਨ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਕਾਂਗਰਸ ਦੀ ਹਾਰ ਦੇ ਮੁੱਖ ਕਾਰਨ ਵਜੋਂ ਮੰਨਿਆ ਜਾ ਰਿਹਾ ਹੈ। ਇਸ ਦਾ ਕਾਰਨ ਇਹ ਹੈ ਕਿ ਰਾਜਾ ਵੜਿੰਗ ਦੀ ਬੋੜਚੋਰ ਸੁਭਾਅ ਤੇ Tarn Taran 'ਚ ਚੋਣਾਂ ਪ੍ਰਚਾਰ ਦੁਆਰਾ ਰਾਜਾ ਵੜਿੰਗ ਦੀ ਬੇਬਨਾਜੀ ਦੀ ਪਾਰਟੀ ਲਈ ਸਮੱਸਿਆ ਖੜ੍ਹੀ ਕਰ ਦਿੱਤੀ ਹੈ। ਉਹਨਾਂ ਨੇ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਸ੍ਰੀ ਬੂਟਾ ਸਿੰਘ ਅਤੇ ਇਤਰਾਜ਼ਯੋਗ ਟਿੱਪਣੀ ਕੀਤੀ ਸੀ। ਇਸ ਤੋਂ ਪਹਿਲਾਂ ਵੀ ਦੋ ਸਿੱਖ ਬੱਚਿਆਂ ਨੂੰ ਜੂੜਿਆਂ ਨਾਲ ਛੇੜਛਾੜ ਕਰਕੇ ਵੰਗ ਕੱਸਿਆ ਸੀ, ਜਿਸ ਤੋਂ ਬਾਅਦ ਲੋਕਾਂ ਨੂੰ ਇਸ ਗੱਲ ਦੀ ਚੰਗੀ ਨਹੀਂ ਲੱਗੀ, ਜਿਸ ਕਾਰਨ ਜਿਸ ਦਾ ਨਤੀਜਾ ਇਸ ਚੋਣਾਂ ਵਿੱਚ ਕਾਂਗਰਸ ਨੂੰ ਦੇਖਣ ਨੂੰ ਮਿਲਿਆ ਹੈ। ਜੀ
ਦੇਖਿਆ ਜਾਵੇ ਜਿਸ ਤਰੀਕੇ ਦੇ ਨਾਲ ਭਾਜਪਾ ਵੀ ਜਿਹੜੀ ਆ ਕਾਫੀ ਵੱਡੇ ਪੱਧਰ ਤੇ ਇਸ ਦੇ ਵਿੱਚ ਵੋਟਾਂ ਹਾਸਲ ਕਰ ਚੁੱਕੀ ਆ। ਇਸ ਦੇ ਵਿੱਚ ਦੇਖਿਆ ਜਾਵੇ ਕਿ ਜਿਹੜੇ ਰੁਝਾਨ ਨੇ ਉਹ ਵੀ ਨਤੀਜੇ ਸਾਹਮਣੇ ਆਏ, ਤੇ ਨਤੀਜਿਆਂ ਦੇ ਵਿੱਚ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੇ ਕਿੰਨੀਆਂ ਕਿੰਨੀਆਂ ਵੋਟਾਂ ਹਾਸਲ ਕੀਤੀਆਂ ਸੀ?
ਤੁਹਾਨੂੰ ਇਹ ਵੀ ਦੱਸ ਸਕਦੇ ਹਾਂ ਕਿ ਜਿਹੜੇ ਨਤੀਜੇ ਪਹਿਲੇ ਨਤੀਜੇ ਦੇ ਵੀ ਤੁਹਾਨੂੰ ਰਿਜ਼ਲਟ ਦੱਸ ਦਿੰਦੇ ਹਾਂ ਕਿਸ ਤਰ੍ਹਾਂ ਕਿੰਨੀਆਂ ਵੋਟਾਂ ਕਿਸ ਨੂੰ ਪਈਆਂ ਤੇ ਕਿੰਨੀਆਂ ਕਿਹੜੀ ਪਾਰਟੀ ਨੂੰ ਪਈਆਂ। Akali Dal ਨੂੰ ਉਨੱਤੀ ਸੌ ਦਸ ਅਤੇ Aam Aadmi Party ਨੂੰ ਬਾਈ ਸੌ ਪਚਾਸੀ ਅਤੇ ਕਾਂਗਰਸ ਨੂੰ ਤੇਰਾਂ ਸੌ ਉਨਾਸੀ ਅਤੇ ਵਾਰਸ ਪੰਜਾਬ ਦੇ ਨੂੰ ਇੱਕ ਹਜ਼ਾਰ ਪੰਜ ਅਤੇ ਭਾਜਪਾ ਨੂੰ ਦੋ ਸੌ ਬਿਆਸੀ। ਜਿਸ ਤਰ੍ਹਾਂ ਹੀ ਦੂਸਰੇ ਨਤੀਜੇ ਆਉਣੇ ਸ਼ੁਰੂ ਹੋਏ ਤਾਂ ਦੂਸਰੇ ਨਤੀਜੇ ਵਿੱਚ ਨਤੀਜਿਆਂ ਵਿੱਚ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿੰਨੀਆਂ ਕਿੰਨੀਆਂ ਵੋਟਾਂ ਪਈਆਂ। Akali Dal ਨੂੰ ਪੰਜ ਹਜ਼ਾਰ ਅੱਠ ਸੌ ਤਰਤਾਲੀ ਅਤੇ Aam Aadmi Party ਨੂੰ ਤਰਤਾਲੀ ਸੌ ਤਰੇਹਠ ਅਤੇ ਕਾਂਗਰਸ ਨੂੰ ਉਨੱਤੀ ਸੌ ਪਚਵੰਜਾ ਅਤੇ ਵਾਰਿਸ ਪੰਜਾਬ ਨੂੰ ਅਠਾਰਾਂ ਸੌ ਉਨਾਨਵੇਂ ਅਤੇ ਭਾਜਪਾ ਨੂੰ ਦੋ ਸੌ ਬਿਆਸੀ ਪਈਆਂ। ਇਸੇ ਤਰ੍ਹਾਂ ਜਿਹੜਾ ਤੀਜੇ ਨਤੀਜੇ ਦੇ ਰੁਝਾਨ ਆਏ ਸੀ, ਉਸ ਦੇ ਵਿੱਚ ਵੀ Akali Dal ਨੂੰ ਤਿਹੱਤਰ ਸੌ ਅੜਤਾਲੀ ਅਤੇ Aam Aadmi Party ਨੂੰ ਉਣਹੱਤਰ ਸੌ ਚੁਹੱਤਰ ਅਤੇ ਕਾਂਗਰਸ ਨੂੰ ਚਾਲੀ ਚਾਰ ਹਜ਼ਾਰ ਨੱਬੇ ਅਤੇ ਵਾਰਿਸ ਪੰਜਾਬ ਨੂੰ ਸਤਾਈ ਸੌ ਛੱਤੀ ਅਤੇ ਭਾਜਪਾ ਨੂੰ ਛੇ ਸੌ ਤਰਾਨਵੇਂ ਪਈਆਂ। ਤੇ ਚੌਥੇ ਰੁਝਾਨ ਦੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿੰਨੀਆਂ ਕਿੰਨੀਆਂ VOTING ਹੋਈ ਆ। ਆਮ ਆਦਮੀ ਪਾਰਟੀ ਨੂੰ ਪਚਾਨਵੇਂ ਸੌ ਬਵੰਜਾ ਤੇ Akali Dal ਨੂੰ ਤਰਾਨਵੇਂ ਸੌ ਤਿਹੱਤਰ ਤੇ ਕਾਂਗਰਸ ਨੂੰ ਬਵੰਜਾ ਸੌ ਸਤਾਹਠ ਅਤੇ ਵਾਰਿਸ ਪੰਜਾਬ ਨੂੰ ਸੈਂਤੀ ਸੌ ਛੱਬੀ ਅਤੇ ਭਾਜਪਾ ਨੂੰ ਨੌ ਸੌ ਪਚਵੰਜਾ।
ਜੀ
ਇਸੇ ਤਰ੍ਹਾਂ ਜਦੋਂ ਪੰਜਵਾਂ ਰੁਝਾਨ ਆਇਆ ਤੇ Aam Aadmi Party ਨੂੰ ਗਿਆਰਾਂ ਹਜ਼ਾਰ ਸੱਤ ਸੌ ਸਤਾਈ ਅਤੇ Akali Dal ਨੂੰ ਗਿਆਰਾਂ ਹਜ਼ਾਰ ਪੰਜ ਸੌ ਚਾਲੀ ਅਤੇ ਕਾਂਗਰਸ ਨੂੰ ਤਰੇਹਠ ਸੌ ਉਨੱਤੀ ਅਤੇ ਵਾਰਿਸ ਪੰਜਾਬ ਨੂੰ ਸੰਤਾਲੀ ਸੌ ਚੁਤਾਲੀ ਅਤੇ ਭਾਜਪਾ ਨੂੰ ਗਿਆਰਾਂ ਸੌ ਸਤਾਨਵੇਂ ਵੋਟਾਂ ਪਈਆਂ। ਛੇਵੇਂ ਰੁਝਾਨ 'ਚ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ Aam Aadmi Party ਨੂੰ ਚੌਦਾਂ ਹਜ਼ਾਰ ਪੰਜ ਸੌ ਛਿਆਸੀ ਅਤੇ Akali Dal ਨੂੰ ਤੇਰਾਂ ਹਜ਼ਾਰ ਛੇ ਸੌ ਚੁਰਾਨਵੇਂ ਅਤੇ ਕਾਂਗਰਸ ਨੂੰ ਬਹੱਤਰ ਸੌ ਸੱਠ ਅਤੇ ਵਾਰਿਸ ਪੰਜਾਬ ਨੂੰ ਉਣਹੱਤਰ ਸੌ ਚੁਰਾਨਵੇਂ ਅਤੇ ਭਾਜਪਾ ਨੂੰ ਸੋਲਾਂ ਸੌ ਚੌਵੀ। ਅਤੇ ਸੱਤਵੇਂ ਰੁਝਾਨ ਦੀ ਵੀ ਗਿਣਤੀ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿੰਨੀਆਂ ਕਿੰਨੀਆਂ ਵੋਟਾਂ ਪਈਆਂ ਸੀ। Aam Aadmi Party ਨੂੰ ਸਤਾਰਾਂ ਸੌ ਸਤਾਰਾਂ ਹਜ਼ਾਰ ਤਿੰਨ ਸੌ ਸਤਵੰਜਾ ਅਤੇ Akali Dal ਨੂੰ ਪੰਦਰਾਂ ਹਜ਼ਾਰ ਪੰਜ ਸੌ ਇੱਕੀ ਅਤੇ ਕਾਂਗਰਸ ਨੂੰ ਅੱਠ ਹਜ਼ਾਰ ਇੱਕ ਸੌ ਇਕਿਆਸੀ ਅਤੇ ਵਾਰਿਸ ਪੰਜਾਬ ਨੂੰ ਛਿਹੱਤਰ ਸੌ ਸਤਾਹਠ ਅਤੇ ਭਾਜਪਾ ਨੂੰ ਉੱਨੀ ਸੌ ਚੁਹੱਤਰ ਵੋਟਾਂ ਪਈਆਂ। ਅਤੇ ਕੁੱਲ ਮਿਲਾ ਕੇ ਜਿਹੜਾ ਆਪਣਾ ਪੰਦਰਵਾਂ ਰੁਝਾਨ ਆਇਆ ਸੀ, ਉਸ ਦੇ ਵਿੱਚ ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਨੇ ਜਿੱਤ ਹਾਸਲ ਕੀਤੀ ਆਮ ਆਦਮੀ ਪਾਰਟੀ ਨੇ।
ਜੀ
Aam Aadmi Party ਨੂੰ ਜਿਹੜੀ ਜਿੱਤ ਹਾਸਲ ਹੋਈ ਹੈ, ਜਿਹਦੇ ਵਿੱਚ ਵੋਟਾਂ ਇਹਨਾਂ ਨੂੰ ਚਾਲੀ ਹਜ਼ਾਰ ਇੱਕ ਸੌ ਉਣਹੱਤਰ ਅਤੇ Akali Dal ਨੂੰ ਅਠਾਈ ਹਜ਼ਾਰ ਅੱਠ ਸੌ ਬਵੰਜਾ ਤੇ ਵਾਰਿਸ ਪੰਜਾਬ ਦੇ ਨੂੰ ਅਠਾਰਾਂ ਹਜ਼ਾਰ ਤਿੰਨ ਸੌ ਪੰਦਰਾਂ ਤੇ ਕਾਂਗਰਸ ਨੂੰ ਚੌਦਾਂ ਹਜ਼ਾਰ ਦਸ ਤੇ ਭਾਜਪਾ ਨੂੰ ਸਤਵੰਜਾ ਸੌ ਬਾਹਠ ਵੋਟਾਂ ਪਈਆਂ ਨੇ। ਇਸੇ ਕਾਰਨ ਨਾਲ ਕਿ ਜਿਹੜੀ Aam Aadmi Party ਦੀ ਵੱਡੀ ਜਿੱਤ ਹੋਈ ਆ Tarn Taran ਦੇ ਵਿੱਚ। ਜੀ।
ਜੀ ਸੋ ਹੈਪੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੀ ਜਿਹੜੀ ਆ ਚੋਣ ਨਤੀਜਿਆਂ ਤੇ ਇੱਕ ਚਾਨਣਾ ਪਾਇਆ। ਸੋ ਦੱਸ ਦਈਏ ਕਿ ਜਿਹੜੀ Tarn Taran ਸੀਟ ਤੇ ਮੁੱਖ ਮੁਕਾਬਲਾ ਸੀਗਾ Aam Aadmi Party ਤੋਂ Harmeet Singh Sandhu ਅਤੇ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਅਤੇ Shiromani Akali Dal ਦੇ Sukhwinder ਕੌਰ ਅਤੇ ਭਾਜਪਾ ਤੋਂ ਹਰਜੀਤ ਸਿੰਘ ਸੰਧੂ ਸਨ ਅਤੇ ਇਹਨਾਂ ਤੋਂ ਇਲਾਵਾ ਵਾਰਿਸ ਪੰਜਾਬ ਦੇ ਉਮੀਦਵਾਰ ਸਨ ਮਨਦੀਪ ਸਿੰਘ। ਅਤੇ ਚੋਣਾਂ ਦੇ ਵਿੱਚ ਜਿਹੜਾ ਵੱਡਾ ਫੇਰ ਬਦਲ ਵੀ ਵੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ Shiromani Akali Dal ਅੱਗੇ ਸੀ, ਬਾਅਦ ਦੇ ਵਿੱਚ Aam Aadmi Party ਅੱਗੇ ਹੋਈ। ਸੋ ਇਹ ਸੀ ਚੋਣ ਨਤੀਜੇ ਤੇ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਵੱਡੀ ਲੀਡ ਦੇ ਨਾਲ Aam Aadmi Party ਦੇ ਵੱਲੋਂ ਜਿੱਤ ਹਾਸਲ ਕੀਤੀ ਗਈ। ਹਾਲਾਂਕਿ ਇਹਨਾਂ ਦੇ ਵੱਲੋਂ ਚੋਣ ਨਤੀਜੇ ਆਉਣ ਤੋਂ ਪਹਿਲਾਂ ਜਦੋਂ ਪ੍ਰਚਾਰ ਕੀਤਾ ਜਾਂਦਾ ਹੈ ਤਾਂ ਵਿਕਾਸ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਅਤੇ ਜਿਹੜੇ ਵੀ ਵਾਅਦੇ ਕੀਤੇ ਗਏ ਸੀ, ਸੋ ਉਮੀਦ ਕਰਦੇ ਹਾਂ ਕਿ ਉਹ ਪਾਰਟੀ ਜ਼ਰੂਰ ਪੂਰੀ ਕਰੇ।